ਫਿਲੌਰ ਚੌਧਰੀਆਂ ਦੇ ਮਹੱਲੇ ਬੀਤੀ ਰਾਤ ਗੁਰਵਿੰਦਰ ਲਾਲ ਨਾਂ ਦਾ ਵਿਅਕਤੀ ਰਾਤ ਨੌਂ ਵਜੇ ਦੇ ਕਰੀਬ ਗੱਡੀ ਕੰਮ ਤੋਂ ਲਿਆ ਕੇ ਬਾਹਰ ਖੜੀ ਕਰਕੇ ਆਪ ਘਰ ਚਲਾ ਗਿਆ। ਕੁਝ ਅਣਪਛਾਤੇ ਵਿਅਕਤੀਆਂ ਨੇ ਆਣ ਕੇ ਉਸ ਦੀ ਗੱਡੀ ਦੇ ਸਾਰੇ ਸ਼ੀਸ਼ੇ ਤੋੜ ਦਿੱਤੇ। ਕਿਸੇ ਨੇ ਗੱਡੀ ਚਾਲਕਾਂ ਨੂੰ ਇਤਲਾਹ ਦਿੱਤੀ। ਜਦੋਂ ਗੁਰਵਿੰਦਰ ਲਾਲ ਨੇ ਆ ਕੇ ਦੇਖਿਆ, ਉਸ ਦੀ ਗੱਡੀ ਦੇ ਸਾਰੇ ਸ਼ੀਸ਼ੇ ਟੁੱਟੇ ਸਨ। ਗੱਡੀ ਚਾਲਕਾਂ ਨੇ ਫਿਲੌਰ ਪੁਲਿਸ ਨੂੰ ਸੂਚਨਾ ਦਿੱਤੀ। ਪੁਲਿਸ ਨੇ ਮੌਕੇ ਤੇ ਆਣ ਕੇ ਗੱਡੀ ਚੈੱਕ ਕੀਤੀ। ਫਿਲੌਰ ਥਾਣੇ ਵਿੱਚ ਦਰਖਾਸਤ ਦਿੱਤੀ ਗਈ। ਗੱਡੀ ਦੇ ਜਿਨ੍ਹਾਂ ਨੇ ਸ਼ੀਸ਼ੇ ਤੋੜੇ, ਉਹਨਾਂ ਦੀ ਭਾਲ ਕੀਤੀ ਜਾ ਰਹੀ ਹੈ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਇਹ ਖਾਸ ਰਿਪੋਰਟ।
ਸਰ, ਮੇਰਾ ਨਾਮ ਗੁਰਵਿੰਦਰ ਲਾਲ, ਮੈਂ ਮੁਹੱਲਾ ਚੌਧਰੀ ਗੜਾ ਰੋਡ ਫਿਲੌਰ ਦਾ ਵਾਸੀ ਹਾਂ। ਸਰ, ਮੈਂ ਤਕਰੀਬਨ ਰਾਤ ਨੌ ਕੁ ਵਜੇ ਆਪਣੀ ਡਿਊਟੀ ਤੋਂ ਆਇਆ। ਡਿਊਟੀ ਤੋਂ ਆ ਕੇ ਮੈਂ ਗੱਡੀ ਇੱਥੇ ਬਾਹਰ ਰੋਡ 'ਤੇ ਤਕਰੀਬਨ ਡੇਲੀ ਲਾਉਣਾ ਆ ਅਤੇ ਲਾ ਕੇ ਮੈਂ ਘਰ ਚਲ ਗਿਆ। ਤਕਰੀਬਨ ਕਿ ਰਾਤ ਕੰਟੀਨ ਦੇ ਕੰਮ ਹੋਣ ਨਾਲ ਮੇਰਾ ਭਾਣਜਾ ਸਾਢੇ ਕੁ ਬਾਰਾਂ ਵਜੇ ਫ੍ਰੀ ਹੋਇਆ। ਸਾਢੇ ਕੁ ਬਾਰਾਂ ਵਜੇ ਫ੍ਰੀ ਹੋਣ ਤੋਂ ਬਾਅਦ ਉਹਨਾਂ ਨੇ ਮੈਨੂੰ ਜਦ ਆ ਕੇ ਦ- ਦੱਸਿਆ ਕਿ ਮਾਮਾ ਜੀ, ਗੱਡੀ ਆਪਣੀ ਬਾਹਰ ਜਿਹੜੀ ਟੁੱਟੀ ਹੋਈ ਆ, ਤਾਂ ਜਾ ਕੇ ਆ ਕੇ ਦੇਖੋ। ਅਸੀਂ ਜਦੋਂ ਆ ਕੇ ਦੇਖਿਆ ਤੇ ਗੱਡੀ ਦੇ ਸ਼ੀਸ਼ੇ ਟੁੱਟੇ ਹੋਏ ਸੀਗੇ।
ਹੂੰ
ਤੇ ਰਾਤ ਫਿਰ ਅਸੀਂ ਇੱਕ ਸੌ ਬਾਰਾਂ ਨੰਬਰ 'ਤੇ ਕਾਲ ਕੀਤੀ, ਪੁਲਿਸ ਮੁਲਾਜ਼ਮ ਆਏ, ਉਹਨਾਂ ਨੇ ਮੌਕੇ 'ਤੇ ਆ ਕੇ ਦੇਖਿਆ ਜੋ ਵੀ ਸੀਗਾ।
ਹੂੰ
ਦੇਖ ਕੇ ਜਾਣੀ ਕਿ ਸਾਨੂੰ ਕਿ ਸਵੇਰੇ ਆਪਣੀ ਜੋ ਵੀ ਲਿਖਤੀ ਰੂਪ ਦੇ ਵਿੱਚ ਰਿਪੋਰਟ ਦੇ ਦਿਓ, ਤੇ ਉਹ ਅਸੀਂ ਕਰਵਾ ਕੇ ਆਏ ਹਾਂ ਸਰ।
ਹੂੰ
ਹੁਣ ਜੋ ਵੀ ਬਣਦੀ ਕਾਰਵਾਈ ਤੁਸੀਂ।
ਓਕੇ।